ਹਾਂਜੀ, ਇਹ ਇਹ ਕੀ ਦਿਲਬਾਗ ਜੀ, ਕੀ ਗੱਲਬਾਤ ਹੋਈ ਸੀ ਸਾਰੀ ਪਰਿਵਾਰ ਨਾਲ, ਮਾੜਾ ਜਿਹਾ ਦੱਸ ਦਿਓ Harjinder Singh ਬਾਰੇ।
ਉਹ ਜਿਹੜੀ ਗੱਲਬਾਤ ਹੋਈ ਹੈ ਜੀ ਪਰਿਵਾਰ ਦੇ ਨਾਲ, ਜਿਹੜਾ ਕਾਫੀ ਲੰਮੇ ਸਮੇਂ ਤੋਂ ਵਿਚਰਦੇ ਆ ਰਹੇ ਹਾਂ ਤੇ Harjinder Singh ਇੱਕ ਬਹੁਤ ਸ਼ਰੀਫ ਲੜਕਾ ਤੇ ਪਿੰਡ ਦੇ ਲੋਕਾਂ ਦੇ ਸਾਰੇ ਭੈਣ ਭਰਾਵਾਂ ਦੇ ਬਿਆਨ ਜਾਰੀ ਹੋਏ ਨੇ ਤੇ ਸੋਸ਼ਲ ਮੀਡੀਆ ਦੇ ਉੱਪਰ ਵੀ ਜਿਹੜਾ ਮੁੱਦਾ ਕਾਫੀ ਅ, ਗਰਮਾਇਆ ਹੋਇਆ। ਤੁਸੀਂ ਵੇਖਿਆ ਹੋਣਾ ਕਿ ਜਿਹੜਾ ਜਿਹੜਾ Harjinder Singh ਨੂੰ ਇੱਕ ਪੱਗ ਨੂੰ ਜਿਹੜਾ ਵਾ ਬਾਰ-ਬਾਰ ਉਹੀ ਚੀਜ਼ ਉਛਾਲੀ ਜਾ ਰਹੀ ਆ। ਜਿਹੜੇ ਸਭ ਤੋਂ ਜਿਹੜੀ ਜਿਸ ਤਰ੍ਹਾਂ ਜਿੰਨਾ ਦੁੱਖ ਸਾਨੂੰ Harjinder Singh ਦਾ ਵਾ ਕਿ ਉਹ ਇਸ ਤਰ੍ਹਾਂ ਸਜ਼ਾ ਉਹਨੂੰ ਹੋਵੇਗੀ ਜਾਂ ਇਸ ਤਰੀਕੇ ਸੋ- ਸੋਚ ਰਹੇ ਆ, ਜਿੰਨਾ ਦੁੱਖ ਸਾਨੂੰ ਉਸ ਚੀਜ਼ ਦਾ, ਓਨਾ ਦੁੱਖ ਸਾਨੂੰ ਉਹਨਾਂ ਤਿੰਨਾਂ ਜਿਹੜੀਆਂ ਜਿਹੜੀਆਂ ਜਾਨਾਂ ਇਸ ਦੁਨੀਆ ਜਾ ਚੁੱਕੀਆਂ, ਸਾਨੂੰ ਓਨਾ ਦੁੱਖ ਉਹਨਾਂ ਦਾ ਵੀ ਆ। ਕਿਉਂਕਿ ਪਰਿਵਾਰ ਦੀ ਜਿਹੜੀ ਕੰਡੀਸ਼ਨ ਹੈ ਇਸ ਵਕਤ ਬੋਲਣ ਦੇ ਜ- ਯੋਗ ਨਹੀਂ ਹੈ ਕਿ ਪਰਿਵਾਰ ਬਹੁਤ ਜ਼ਿਆਦਾ ਉਹਨਾਂ ਦੀ ਹਾਲਤ ਖਰਾਬ ਹੈ।
ਹੂੰ, ਕੀ
ਤੇ ਪੰਜਾਬੀਆਂ ਨੂੰ ਅਸੀਂ ਜਿਹੜਾ ਵਾ ਕਹਿਣਾ ਚਾਹੁੰਦੇ ਕਿ ਜਿਹੜਾ ਪਹਿਲਾਂ ਵੀਡੀਓ ਵਾਇਰਲ ਹੋਈਆਂ ਨੇ, ਤੁਸੀਂ ਉਹ ਦੱਬ ਕੇ ਸ਼ੇਅਰ ਕਰਤੀਆਂ ਤੇ ਪਰ ਪੰਜਾਬੀਆਂ ਨੇ ਉਹ ਵੀਡੀਓ ਜਿਹੜੇ ਪੱਖ ਸੀਗੇ, ਹੁਣ ਪੰਜਾਬੀ ਉਹਨਾਂ ਦੇ ਹੱਕ 'ਚ ਵੀ ਆ ਰਹੇ ਨੇ। ਪਰ ਇਸ ਤਰ੍ਹਾਂ ਦੇ ਸੇਮ ਇਨਸੀਡੈਂਟ ਪਹਿਲਾਂ ਵੀ ਹੋਏ ਨੇ ਤੇ ਜਿਹੜੇ ਚਾਰ ਲੋਕਾਂ ਦੀ ਜਾਨ ਜਾਨਾਂ ਗਈਆਂ ਨੇ, ਪਹਿਲਾਂ ਵੀ ਇੱਕ ਗੋਰੇ ਵੱਲੋਂ ਕੀਤਾ ਗਿਆ ਉਹ, ਪਰ ਉਸ ਦੀ ਜਿਹੜੀ ਸਜ਼ਾ ਸੀ ਉਹ ਮਾਫ ਕਰ ਦਿੱਤੀ ਗਈ ਆ। ਹੁਣ ਵੀ ਅਹ, ਵੱਖ-ਵੱਖ ਪੇਜਾਂ ਵੱਲੋਂ ਜਿਹੜਾ ਵਾ ਇੱਕ ਫੰਡਿੰਗ ਇਕੱਠੀ ਕੀਤੀ ਜਾ ਰਹੀ ਆ। ਮੈਂ ਇੱਕ ਨਾਲ ਫੰਡਿੰਗ ਦੀ ਗੱਲ ਕਰਦਾ ਕਿ ਯੂ ਐਸ ਏ ਤੋਂ ਸਵੇਰੇ ਸਾਨੂੰ ਸਾਢੇ ਪੰਜ ਵਜੇ ਦੇ ਕਰੀਬ ਕਾਲ ਆਈ ਹੈ ਇੱਕ ਰੇਡੀਓ ਚੈਨਲ ਦੇ ਮਾਧਿਅਮ ਰਾਹੀਂ ਸਾਨੂੰ ਪਤਾ ਲੱਗਾ ਕਿ ਜਿਹੜੀ ਫੰਡਿੰਗ ਇਕੱਠੀ ਇੱਕ ਸੌ ਚੁਹੱਤਰ ਜਿਹੜੇ ਹੈਗੇ ਨੇ ਪੇਜ ਨੇ, ਉਹਨਾਂ ਵੱਲੋਂ ਫੰਡਿੰਗ ਇਕੱਠੀ ਕੀਤੀ ਜਾ ਰਹੀ ਆ। ਪਰਿਵਾਰ ਵੱਲੋਂ ਦੱਸ ਦੇਣਾ ਚਾਹੁੰਦੇ ਹਾਂ, ਹਾਲੇ ਤੱਕ ਕੋਈ ਵੀ ਕਿਸੇ ਤਰ੍ਹਾਂ ਦੇ ਕੋਈ ਅ, ਆਪਦਾ ਅਕਾਊਂਟ ਨੰਬਰ ਜਾਂ ਨਾ ਬਿਆਨ ਕਿਸੇ ਵੱਲੋਂ ਵੀ ਜਾਰੀ ਨਹੀਂ ਕੀਤਾ ਗਿਆ। ਅੱਜ ਤੱਕ ਕੋਈ ਗੱਲਬਾਤ ਨਹੀਂ ਪਰਿਵਾਰ ਵੱਲੋਂ ਕੀਤੀ ਗਈ।
ਜੋ ਕਿ ਸੋਸ਼ਲ ਮੀਡੀਆ ਤੇ ਇੱਕ ਲਹਿਰ ਚੱਲਣ ਦਿੰਦੇ ਹੋ,
ਕਿਉਂਕਿ ਪਟੀਸ਼ਨ ਵਾਲੀ ਲਹਿਰ ਜਿਹੜੀ ਆ, ਇਹ ਵੀ ਇੱਕ ਵਿਦੇਸ਼ ਤੋਂ ਲਿੰਕ ਆਏ ਨੇ, ਇਸ ਦੇ ਬਾਰੇ ਵੀ ਜਿਹੜਾ ਵਾ ਸ- ਨਹੀਂ, ਇਸ ਤਰ੍ਹਾਂ ਹਾਲੇ ਤੱਕ ਪੇਜ ਵੱਲੋਂ ਕੋਈ ਜਾਰੀ ਨਹੀਂ ਕੀਤਾ ਗਿਆ।
ਤੁਹਾਡੇ ਵੱਲੋਂ ਕੋਈ ਕੀਤਾ ਗਿਆ ਵਾ ਇਹ ਇਦਾਂ ਦਾ ਪੇਜ ਕੋਈ ਜਿੱਦਾਂ?
ਜਿਹੜੇ ਵਿਦੇਸ਼ ਤੋਂ ਜਿਹੜੇ ਸਾਨੂੰ ਲਿੰਕ ਆ ਰਹੇ ਨੇ, ਪਰ ਉਹ ਸਾਰੇ ਜਿਹੜੇ ਆ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਕਿ ਸਪੋਰਟ ਕੀਤੀ ਜਾ ਰਹੀ ਹੈ ਕਿ ਪੰਜਾਬੀਓ ਤੁਸੀਂ ਜਿਹੜਾ Harjinder Singh ਦੀ ਸਪੋਰਟ ਕਰੋ ਤੇ ਜਿੱਦਾਂ ਵੀ ਹੋ ਸਕਦਾ ਵਾ ਉਸ ਦੀ ਆਪਾਂ ਵੱਧ ਤੋਂ ਵੱਧ ਸਪੋਰਟ ਕਰੀਏ ਕਿ ਆਪਾਂ ਵੀਡੀਓ ਜਿਹੜੀਆਂ ਪਾਈਏ ਤੇ ਸਰਕਾਰ ਨੂੰ ਜਿਹੜਾ ਵਾ ਅਪੀਲ ਕਰੀਏ ਕਿ ਉਸ ਤਰੀਕੇ ਨਾਲ ਜਿਹੜੇ ਸਾਡੀਆਂ ਸਿੱਖ ਸੰਸਥਾਵਾਂ ਨੇ, ਜਥੇਬੰਦੀਆਂ ਨੇ, ਉਹਨਾਂ ਨੂੰ ਵੱਧ ਤੋਂ ਵੱਧ ਸਾਡੀ ਅਪੀਲ ਹੈ ਕਿ ਉਸ ਨੌਜਵਾਨ ਦੀ ਆਪਾਂ ਜਾਨ ਬਚਾਈਏ। ਅਠਾਈ ਸਾਲ ਉਹਦੀ ਉਮਰ ਆ ਤੇ ਜੇਕਰ ਪੰਤਾਲੀ ਸਾਲ ਦੀ ਉਹਨੂੰ ਸਜ਼ਾ ਹੋ ਜਾਂਦੀ ਆ ਤਾਂ ਉਸ ਦੇ ਰਿਸ਼ਤੇਦਾਰ, ਭੈਣ ਭਰਾ, ਜਿਹੜੇ ਆਪਦੇ ਪਰਿਵਾਰ, ਉਸ ਦਾ ਤਾਂ ਜਿਊਣਾ ਅੱਜ ਹੀ ਮ- ਖਤਮ ਹੋ ਜਾਂਦਾ ਵਾ ਤੇ ਉਸ ਦੇ ਨਾਲ ਕਿੰਨੀਆਂ ਜ਼ਿੰਦਗੀਆਂ ਜ਼ਿੰਦਗੀਆਂ ਜੁੜੀਆਂ ਨੇ। ਪੈਲੀ ਗਹਿਣੇ ਪਾ ਕੇ ਤੇ ਉਹ ਜ- ਉਹਦਾ ਜੋ ਜਵਾਕ ਦਾ ਪ- ਬਾਹਰ ਗਿਆ ਸੀਗਾ ਤੇ ਉਸ ਦੀ ਜ਼ਮੀਨ ਵੀ ਛਡਾਈ ਨਹੀਂ ਗਈ ਹਾਲੇ ਤੱਕ।
ਪਰਿਵਾਰ ਦੇ ਕੀ ਹਾਲਾਤ ਹੈ ਇਸ
ਜਿਹੜਾ ਵਾ ਇਸ ਵਕਤ ਪੂਰਾ ਸਦਮੇ ਦੇ ਵਿੱਚ ਆ। ਪਰਿਵਾਰ ਜਿਹੜਾ ਗੱਲਬਾਤ ਕਰਨ ਲਈ ਵੀ ਤਿਆਰ ਨਹੀਂ ਹੈਗਾ ਕਿ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਉਹਨਾਂ ਦੀ ਜਿਹਨਾਂ ਨੂੰ ਪੰਤਾਲੀ ਸਾਲ ਦੀ ਸਜ਼ਾ ਦੀ ਬਾਰੇ ਸੁਣ ਜੇ ਉਹ ਤੇ ਇੱਕ ਸਦਮੇ ਚੱਲ ਜੂਗਾ, ਉਹਦਾ ਉਹਦਾ ਜੀਣਾ ਮਰਨਾ ਹੋ ਜਾਂਦਾ। ਬਹੁਤ ਜ਼ਿਆਦਾ ਅ, ਬੁਰੀ ਹਾਲਤ ਹੈਗੀ।
ਠੀਕ, ਓਕੇ। ਹਾਂਜੀ, ਇਹ ਇਹ ਕੀ ਦਿਲਬਾਗ ਜੀ, ਕੀ ਗੱਲਬਾਤ ਹੋਈ ਸੀ ਸਾਰੀ ਪਰਿਵਾਰ ਨਾਲ, ਮਾੜਾ ਜਿਹਾ ਦੱਸ ਦਿਓ Harjinder Singh ਬਾਰੇ।
ਉਹ ਜਿਹੜੀ ਗੱਲਬਾਤ ਹੋਈ ਹੈ ਜੀ ਪਰਿਵਾਰ ਦੇ ਨਾਲ, ਜਿਹੜਾ ਕਾਫੀ ਲੰਮੇ ਸਮੇਂ ਤੋਂ ਵਿਚਰਦੇ ਆ ਰਹੇ ਹਾਂ ਤੇ Harjinder Singh ਇੱਕ ਬਹੁਤ ਸ਼ਰੀਫ ਲੜਕਾ ਤੇ ਪਿੰਡ ਦੇ ਲੋਕਾਂ ਦੇ ਸਾਰੇ ਭੈਣ ਭਰਾਵਾਂ ਦੇ ਬਿਆਨ ਜਾਰੀ ਹੋਏ ਨੇ ਤੇ ਸੋਸ਼ਲ ਮੀਡੀਆ ਦੇ ਉੱਪਰ ਵੀ ਜਿਹੜਾ ਮੁੱਦਾ ਕਾਫੀ ਅ, ਗਰਮਾਇਆ ਹੋਇਆ। ਤੁਸੀਂ ਵੇਖਿਆ ਹੋਣਾ ਕਿ ਜਿਹੜਾ ਜਿਹੜਾ Harjinder Singh ਨੂੰ ਇੱਕ ਪੱਗ ਨੂੰ ਜਿਹੜਾ ਵਾ ਬਾਰ-ਬਾਰ ਉਹੀ ਚੀਜ਼ ਉਛਾਲੀ ਜਾ ਰਹੀ ਆ। ਜਿਹੜੇ ਸਭ ਤੋਂ ਜਿਹੜੀ ਜਿਸ ਤਰ੍ਹਾਂ ਜਿੰਨਾ ਦੁੱਖ ਸਾਨੂੰ Harjinder Singh ਦਾ ਵਾ ਕਿ ਉਹ ਇਸ ਤਰ੍ਹਾਂ ਸਜ਼ਾ ਉਹਨੂੰ ਹੋਵੇਗੀ ਜਾਂ ਇਸ ਤਰੀਕੇ ਸੋ- ਸੋਚ ਰਹੇ ਆ, ਜਿੰਨਾ ਦੁੱਖ ਸਾਨੂੰ ਉਸ ਚੀਜ਼ ਦਾ, ਓਨਾ ਦੁੱਖ ਸਾਨੂੰ ਉਹਨਾਂ ਤਿੰਨਾਂ ਜਿਹੜੀਆਂ ਜਿਹੜੀਆਂ ਜਾਨਾਂ ਇਸ ਦੁਨੀਆ ਜਾ ਚੁੱਕੀਆਂ, ਸਾਨੂੰ ਓਨਾ ਦੁੱਖ ਉਹਨਾਂ ਦਾ ਵੀ ਆ।
ਕਿਉਂਕਿ ਪਰਿਵਾਰ ਦੀ ਜਿਹੜੀ ਕੰਡੀਸ਼ਨ ਹੈ ਇਸ ਵਕਤ ਬੋਲਣ ਦੇ ਜ- ਯੋਗ ਨਹੀਂ ਹੈਗੇ।
ਹੂੰ, ਕੀ
ਪਰਿਵਾਰ ਬਹੁਤ ਜ਼ਿਆਦਾ ਉਹਨਾਂ ਦੀ ਹਾਲਤ ਖਰਾਬ ਹੈ ਤੇ ਪੰਜਾਬੀਆਂ ਨੂੰ ਅਸੀਂ ਜਿਹੜਾ ਵਾ ਕਹਿਣਾ ਚਾਹੁੰਦੇ ਕਿ ਜਿਹੜਾ ਪਹਿਲਾਂ ਵੀਡੀਓ ਵਾਇਰਲ ਹੋਈਆਂ ਨੇ, ਤੁਸੀਂ ਉਹ ਦੱਬ ਕੇ ਸ਼ੇਅਰ ਕਰਤੀਆਂ ਤੇ ਪਰ ਪੰਜਾਬੀਆਂ ਨੇ ਉਹ ਵੀਡੀਓ ਜਿਹੜੇ ਪੱਖ ਸੀਗੇ, ਹੁਣ ਪੰਜਾਬੀ ਉਹਨਾਂ ਦੇ ਹੱਕ 'ਚ ਵੀ ਆ ਰਹੇ ਨੇ। ਪਰ ਇਸ ਤਰ੍ਹਾਂ ਦੇ ਸੇਮ ਇਨਸੀਡੈਂਟ ਪਹਿਲਾਂ ਵੀ ਹੋਏ ਨੇ ਤੇ ਜਿਹੜੇ ਚਾਰ ਲੋਕਾਂ ਦੀ ਜਾਨ ਜਾਨਾਂ ਗਈਆਂ ਨੇ, ਪਹਿਲਾਂ ਵੀ ਇੱਕ ਗੋਰੇ ਵੱਲੋਂ ਕੀਤਾ ਗਿਆ ਉਹ, ਪਰ ਉਸ ਦੀ ਜਿਹੜੀ ਸਜ਼ਾ ਸੀ ਉਹ ਮਾਫ ਕਰ ਦਿੱਤੀ ਗਈ ਆ। ਹੁਣ ਵੀ ਅਹ, ਵੱਖ-ਵੱਖ ਪੇਜਾਂ ਵੱਲੋਂ ਜਿਹੜਾ ਵਾ ਇੱਕ ਫੰਡਿੰਗ ਇਕੱਠੀ ਕੀਤੀ ਜਾ ਰਹੀ ਆ। ਮੈਂ ਇੱਕ ਨਾਲ ਫੰਡਿੰਗ ਦੀ ਗੱਲ ਕਰਦਾ ਕਿ ਯੂ ਐਸ ਏ ਤੋਂ ਸਵੇਰੇ ਸਾਨੂੰ ਸਾਢੇ ਪੰਜ ਵਜੇ ਦੇ ਕਰੀਬ ਕਾਲ ਆਈ ਹੈ ਇੱਕ ਰੇਡੀਓ ਚੈਨਲ ਦੇ ਮਾਧਿਅਮ ਰਾਹੀਂ ਸਾਨੂੰ ਪਤਾ ਲੱਗਾ ਕਿ ਜਿਹੜੀ ਫੰਡਿੰਗ ਇਕੱਠੀ ਇੱਕ ਸੌ ਚੁਹੱਤਰ ਜਿਹੜੇ ਹੈਗੇ ਨੇ ਪੇਜ ਨੇ, ਉਹਨਾਂ ਵੱਲੋਂ ਫੰਡਿੰਗ ਇਕੱਠੀ ਕੀਤੀ ਜਾ ਰਹੀ ਆ। ਪਰਿਵਾਰ ਵੱਲੋਂ ਦੱਸ ਦੇਣਾ ਚਾਹੁੰਦੇ ਹਾਂ, ਹਾਲੇ ਤੱਕ ਕੋਈ ਵੀ ਕਿਸੇ ਤਰ੍ਹਾਂ ਦੇ ਕੋਈ ਅ, ਆਪਦਾ ਅਕਾਊਂਟ ਨੰਬਰ ਜਾਂ ਨਾ ਬਿਆਨ ਕਿਸੇ ਵੱਲੋਂ ਵੀ ਜਾਰੀ ਨਹੀਂ ਕੀਤਾ ਗਿਆ। ਅੱਜ ਤੱਕ ਕੋਈ ਗੱਲਬਾਤ ਨਹੀਂ ਪਰਿਵਾਰ ਵੱਲੋਂ ਕੀਤੀ ਗਈ।
ਜੋ ਕਿ ਸੋਸ਼ਲ ਮੀਡੀਆ ਤੇ ਇੱਕ ਲਹਿਰ ਚੱਲਣ ਦਿੰਦੇ ਹੋ,
ਕਿਉਂਕਿ ਪਟੀਸ਼ਨ ਵਾਲੀ ਲਹਿਰ ਜਿਹੜੀ ਆ, ਇਹ ਵੀ ਇੱਕ ਵਿਦੇਸ਼ ਤੋਂ ਲਿੰਕ ਆਏ ਨੇ, ਇਸ ਦੇ ਬਾਰੇ ਵੀ ਜਿਹੜਾ ਵਾ ਸ- ਨਹੀਂ, ਇਸ ਤਰ੍ਹਾਂ ਹਾਲੇ ਤੱਕ ਪੇਜ ਵੱਲੋਂ ਕੋਈ ਜਾਰੀ ਨਹੀਂ ਕੀਤਾ ਗਿਆ।
ਤੁਹਾਡੇ ਵੱਲੋਂ ਕੋਈ ਕੀਤਾ ਗਿਆ ਵਾ ਇਹ ਇਦਾਂ ਦਾ ਪੇਜ ਕੋਈ ਜਿੱਦਾਂ?
ਜਿਹੜੇ ਵਿਦੇਸ਼ ਤੋਂ ਜਿਹੜੇ ਸਾਨੂੰ ਲਿੰਕ ਆ ਰਹੇ ਨੇ, ਪਰ ਉਹ ਸਾਰੇ ਜਿਹੜੇ ਆ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਕਿ ਸਪੋਰਟ ਕੀਤੀ ਜਾ ਰਹੀ ਹੈ ਕਿ ਪੰਜਾਬੀਓ ਤੁਸੀਂ ਜਿਹੜਾ Harjinder Singh ਦੀ ਸਪੋਰਟ ਕਰੋ ਤੇ ਜਿੱਦਾਂ ਵੀ ਹੋ ਸਕਦਾ ਵਾ ਉਸ ਦੀ ਆਪਾਂ ਵੱਧ ਤੋਂ ਵੱਧ ਸਪੋਰਟ ਕਰੀਏ ਕਿ ਆਪਾਂ ਵੀਡੀਓ ਜਿਹੜੀਆਂ ਪਾਈਏ ਤੇ ਸਰਕਾਰ ਨੂੰ ਜਿਹੜਾ ਵਾ ਅਪੀਲ ਕਰੀਏ ਕਿ ਉਸ ਤਰੀਕੇ ਨਾਲ ਜਿਹੜੇ ਸਾਡੀਆਂ ਸਿੱਖ ਸੰਸਥਾਵਾਂ ਨੇ, ਜਥੇਬੰਦੀਆਂ ਨੇ, ਉਹਨਾਂ ਨੂੰ ਵੱਧ ਤੋਂ ਵੱਧ ਸਾਡੀ ਅਪੀਲ ਹੈ ਕਿ ਉਸ ਨੌਜਵਾਨ ਦੀ ਆਪਾਂ ਜਾਨ ਬਚਾਈਏ। ਅਠਾਈ ਸਾਲ ਉਹਦੀ ਉਮਰ ਆ ਤੇ ਜੇਕਰ ਪੰਤਾਲੀ ਸਾਲ ਦੀ ਉਹਨੂੰ ਸਜ਼ਾ ਹੋ ਜਾਂਦੀ ਆ ਤਾਂ ਉਸ ਦੇ ਰਿਸ਼ਤੇਦਾਰ, ਭੈਣ ਭਰਾ, ਜਿਹੜੇ ਆਪਦੇ ਪਰਿਵਾਰ, ਉਸ ਦਾ ਤਾਂ ਜਿਊਣਾ ਅੱਜ ਹੀ ਮ- ਖਤਮ ਹੋ ਜਾਂਦਾ ਵਾ ਤੇ ਉਸ ਦੇ ਨਾਲ ਕਿੰਨੀਆਂ ਜ਼ਿੰਦਗੀਆਂ ਜ਼ਿੰਦਗੀਆਂ ਜੁੜੀਆਂ ਨੇ। ਪੈਲੀ ਗਹਿਣੇ ਪਾ ਕੇ ਤੇ ਉਹ ਜ- ਉਹਦਾ ਜੋ ਜਵਾਕ ਦਾ ਪ- ਬਾਹਰ ਗਿਆ ਸੀਗਾ ਤੇ ਉਸ ਦੀ ਜ਼ਮੀਨ ਵੀ ਛਡਾਈ ਨਹੀਂ ਗਈ ਹਾਲੇ ਤੱਕ।
ਪਰਿਵਾਰ ਦੇ ਕੀ ਹਾਲਾਤ ਹੈ ਇਸ
ਜਿਹੜਾ ਵਾ ਇਸ ਵਕਤ ਪੂਰਾ ਸਦਮੇ ਦੇ ਵਿੱਚ ਆ। ਪਰਿਵਾਰ ਜਿਹੜਾ ਗੱਲਬਾਤ ਕਰਨ ਲਈ ਵੀ ਤਿਆਰ ਨਹੀਂ ਹੈਗਾ ਕਿ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਉਹਨਾਂ ਦੀ ਜਿਹਨਾਂ ਨੂੰ ਪੰਤਾਲੀ ਸਾਲ ਦੀ ਸਜ਼ਾ ਦੀ ਬਾਰੇ ਸੁਣ ਜੇ, ਉਹ ਤੇ ਇੱਕ ਸਦਮੇ ਚੱਲ ਜੂਗਾ, ਉਹਦਾ ਉਹਦਾ ਜੀਣਾ ਮਰਨਾ ਹੋ ਜਾਂਦਾ। ਬਹੁਤ ਜ਼ਿਆਦਾ ਅ, ਬੁਰੀ ਹਾਲਤ ਹੈਗੀ।
ਠੀਕ, ਓਕੇ। ਹਾਂਜੀ, ਇਹ ਇਹ ਕੀ ਦਿਲਬਾਗ ਜੀ, ਕੀ ਗੱਲਬਾਤ ਹੋਈ ਸੀ ਸਾਰੀ ਪਰਿਵਾਰ ਨਾਲ, ਮਾੜਾ ਜਿਹਾ ਦੱਸ ਦਿਓ Harjinder Singh ਬਾਰੇ।
ਉਹ ਜਿਹੜੀ ਗੱਲਬਾਤ ਹੋਈ ਹੈ ਜੀ ਪਰਿਵਾਰ ਦੇ ਨਾਲ, ਜਿਹੜਾ ਕਾਫੀ ਲੰਮੇ ਸਮੇਂ ਤੋਂ ਵਿਚਰਦੇ ਆ ਰਹੇ ਹਾਂ ਤੇ Harjinder Singh ਇੱਕ ਬਹੁਤ ਸ਼ਰੀਫ ਲੜਕਾ ਤੇ ਪਿੰਡ ਦੇ ਲੋਕਾਂ ਦੇ ਸਾਰੇ ਭੈਣ ਭਰਾਵਾਂ ਦੇ ਬਿਆਨ ਜਾਰੀ ਹੋਏ ਨੇ ਤੇ ਸੋਸ਼ਲ ਮੀਡੀਆ ਦੇ ਉੱਪਰ ਵੀ ਜਿਹੜਾ ਮੁੱਦਾ ਕਾਫੀ ਅ, ਗਰਮਾਇਆ ਹੋਇਆ। ਤੁਸੀਂ ਵੇਖਿਆ ਹੋਣਾ ਕਿ ਜਿਹੜਾ ਜਿਹੜਾ Harjinder Singh ਨੂੰ ਇੱਕ ਪੱਗ ਨੂੰ ਜਿਹੜਾ ਵਾ ਬਾਰ-ਬਾਰ ਉਹੀ ਚੀਜ਼ ਉਛਾਲੀ ਜਾ ਰਹੀ ਆ। ਜਿਹੜੇ ਸਭ ਤੋਂ ਜਿਹੜੀ ਜਿਸ ਤਰ੍ਹਾਂ ਜਿੰਨਾ ਦੁੱਖ ਸਾਨੂੰ Harjinder Singh ਦਾ ਵਾ ਕਿ ਉਹ ਇਸ ਤਰ੍ਹਾਂ ਸਜ਼ਾ ਉਹਨੂੰ ਹੋਵੇਗੀ ਜਾਂ ਇਸ ਤਰੀਕੇ ਸੋ- ਸੋਚ ਰਹੇ ਆ, ਜਿੰਨਾ ਦੁੱਖ ਸਾਨੂੰ ਉਸ ਚੀਜ਼ ਦਾ, ਓਨਾ ਦੁੱਖ ਸਾਨੂੰ ਉਹਨਾਂ ਤਿੰਨਾਂ ਜਿਹੜੀਆਂ ਜਿਹੜੀਆਂ ਜਾਨਾਂ ਇਸ ਦੁਨੀਆ ਜਾ ਚੁੱਕੀਆਂ, ਸਾਨੂੰ ਓਨਾ ਦੁੱਖ ਉਹਨਾਂ ਦਾ ਵੀ ਆ। ਕਿਉਂਕਿ ਪਰਿਵਾਰ ਦੀ ਜਿਹੜੀ ਕੰਡੀਸ਼ਨ ਹੈ ਇਸ ਵਕਤ ਬੋਲਣ ਦੇ ਜ- ਯੋਗ ਨਹੀਂ ਹੈਗੇ।
ਹੂੰ, ਕੀ
ਪਰਿਵਾਰ ਬਹੁਤ ਜ਼ਿਆਦਾ ਉਹਨਾਂ ਦੀ ਹਾਲਤ ਖਰਾਬ ਹੈ ਤੇ ਪੰਜਾਬੀਆਂ ਨੂੰ ਅਸੀਂ ਜਿਹੜਾ ਵਾ ਕਹਿਣਾ ਚਾਹੁੰਦੇ ਕਿ ਜਿਹੜਾ ਪਹਿਲਾਂ ਵੀਡੀਓ ਵਾਇਰਲ ਹੋਈਆਂ ਨੇ, ਤੁਸੀਂ ਉਹ ਦੱਬ ਕੇ ਸ਼ੇਅਰ ਕਰਤੀਆਂ ਤੇ ਪਰ ਪੰਜਾਬੀਆਂ ਨੇ ਉਹ ਵੀਡੀਓ ਜਿਹੜੇ ਪੱਖ ਸੀਗੇ, ਹੁਣ ਪੰਜਾਬੀ ਉਹਨਾਂ ਦੇ ਹੱਕ 'ਚ ਵੀ ਆ ਰਹੇ ਨੇ। ਪਰ ਇਸ ਤਰ੍ਹਾਂ ਦੇ ਸੇਮ ਇਨਸੀਡੈਂਟ ਪਹਿਲਾਂ ਵੀ ਹੋਏ ਨੇ ਤੇ ਜਿਹੜੇ ਚਾਰ ਲੋਕਾਂ ਦੀ ਜਾਨ ਜਾਨਾਂ ਗਈਆਂ ਨੇ, ਪਹਿਲਾਂ ਵੀ ਇੱਕ ਗੋਰੇ ਵੱਲੋਂ ਕੀਤਾ ਗਿਆ ਉਹ, ਪਰ ਉਸ ਦੀ ਜਿਹੜੀ ਸਜ਼ਾ ਸੀ ਉਹ ਮਾਫ ਕਰ ਦਿੱਤੀ ਗਈ ਆ। ਹੁਣ ਵੀ ਅਹ, ਵੱਖ-ਵੱਖ ਪੇਜਾਂ ਵੱਲੋਂ ਜਿਹੜਾ ਵਾ ਇੱਕ ਫੰਡਿੰਗ ਇਕੱਠੀ ਕੀਤੀ ਜਾ ਰਹੀ ਆ। ਮੈਂ ਇੱਕ ਨਾਲ ਫੰਡਿੰਗ ਦੀ ਗੱਲ ਕਰਦਾ ਕਿ ਯੂ ਐਸ ਏ ਤੋਂ ਸਵੇਰੇ ਸਾਨੂੰ ਸਾਢੇ ਪੰਜ ਵਜੇ ਦੇ ਕਰੀਬ ਕਾਲ ਆਈ ਹੈ ਇੱਕ ਰੇਡੀਓ ਚੈਨਲ ਦੇ ਮਾਧਿਅਮ ਰਾਹੀਂ। ਸਾਨੂੰ ਪਤਾ ਲੱਗਾ ਕਿ ਜਿਹੜੀ ਫੰਡਿੰਗ ਇਕੱਠੀ ਇੱਕ ਸੌ ਚੁਹੱਤਰ ਜਿਹੜੇ ਹੈਗੇ ਨੇ ਪੇਜ ਨੇ, ਉਹਨਾਂ ਵੱਲੋਂ ਫੰਡਿੰਗ ਇਕੱਠੀ ਕੀਤੀ ਜਾ ਰਹੀ ਹੈ। ਪਰਿਵਾਰ ਵੱਲੋਂ ਦੱਸ ਦੇਣਾ ਚਾਹੁੰਦੇ ਹਾਂ, ਹਾਲੇ ਤੱਕ ਕੋਈ ਵੀ ਕਿਸੇ ਤਰ੍ਹਾਂ ਦੇ ਕੋਈ ਆਪਦਾ ਅਕਾਊਂਟ ਨੰਬਰ ਜਾਂ ਨਾ ਬਿਆਨ ਕਿਸੇ ਵੱਲੋਂ ਵੀ ਜਾਰੀ ਨਹੀਂ ਕੀਤਾ ਗਿਆ। ਅੱਜ ਤੱਕ ਕੋਈ ਗੱਲਬਾਤ ਨਹੀਂ ਪਰਿਵਾਰ ਵੱਲੋਂ ਕੀਤੀ ਗਈ।
ਜੋ ਕਿ ਸੋਸ਼ਲ ਮੀਡੀਆ ਤੇ ਇੱਕ ਲਹਿਰ ਚੱਲਣ ਦਿੰਦੇ ਹੋ,
ਕਿਉਂਕਿ ਪਟੀਸ਼ਨ ਵਾਲੀ ਲਹਿਰ ਜਿਹੜੀ ਆ, ਇਹ ਵੀ ਇੱਕ ਵਿਦੇਸ਼ ਤੋਂ ਲਿੰਕ ਆਏ ਨੇ, ਇਸ ਦੇ ਬਾਰੇ ਵੀ ਜਿਹੜਾ ਵਾ ਨਹੀਂ, ਇਸ ਤਰ੍ਹਾਂ ਹਾਲੇ ਤੱਕ ਪੇਜ ਵੱਲੋਂ ਕੋਈ ਜਾਰੀ ਨਹੀਂ ਕੀਤਾ ਗਿਆ।
ਤੁਹਾਡੇ ਵੱਲੋਂ ਕੋਈ ਕੀਤਾ ਗਿਆ ਵਾ ਇਹ ਇਦਾਂ ਦਾ ਪੇਜ ਕੋਈ ਜਿੱਦਾਂ?
ਜਿਹੜੇ ਵਿਦੇਸ਼ ਤੋਂ ਜਿਹੜੇ ਸਾਨੂੰ ਲਿੰਕ ਆ ਰਹੇ ਨੇ, ਪਰ ਉਹ ਸਾਰੇ ਜਿਹੜੇ ਆ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਕਿ ਸਪੋਰਟ ਕੀਤੀ ਜਾ ਰਹੀ ਹੈ ਕਿ ਪੰਜਾਬੀਓ ਤੁਸੀਂ ਜਿਹੜਾ Harjinder Singh ਦੀ ਸਪੋਰਟ ਕਰੋ ਤੇ ਜਿੱਦਾਂ ਵੀ ਹੋ ਸਕਦਾ ਵਾ ਉਸ ਦੀ ਆਪਾਂ ਵੱਧ ਤੋਂ ਵੱਧ ਸਪੋਰਟ ਕਰੀਏ ਕਿ ਆਪਾਂ ਵੀਡੀਓ ਜਿਹੜੀਆਂ ਪਾਈਏ ਤੇ ਸਰਕਾਰ ਨੂੰ ਜਿਹੜਾ ਵਾ ਅਪੀਲ ਕਰੀਏ ਕਿ ਉਸ ਤਰੀਕੇ ਨਾਲ ਜਿਹੜੇ ਸਾਡੀਆਂ ਸਿੱਖ ਸੰਸਥਾਵਾਂ ਨੇ, ਜਥੇਬੰਦੀਆਂ ਨੇ, ਉਹਨਾਂ ਨੂੰ ਵੱਧ ਤੋਂ ਵੱਧ ਸਾਡੀ ਅਪੀਲ ਹੈ ਕਿ ਉਸ ਨੌਜਵਾਨ ਦੀ ਆਪਾਂ ਜਾਨ ਬਚਾਈਏ। ਅਠਾਈ ਸਾਲ ਉਹਦੀ ਉਮਰ ਆ ਤੇ ਜੇਕਰ ਪੰਤਾਲੀ ਸਾਲ ਦੀ ਉਹਨੂੰ ਸਜ਼ਾ ਹੋ ਜਾਂਦੀ ਆ ਤਾਂ ਉਸ ਦੇ ਰਿਸ਼ਤੇਦਾਰ, ਭੈਣ ਭਰਾ, ਜਿਹੜੇ ਆਪਦੇ ਪਰਿਵਾਰ, ਉਸ ਦਾ ਤਾਂ ਜਿਊਣਾ ਅੱਜ ਹੀ ਖਤਮ ਹੋ ਜਾਂਦਾ ਵਾ ਤੇ ਉਸ ਦੇ ਨਾਲ ਕਿੰਨੀਆਂ ਜ਼ਿੰਦਗੀਆਂ ਜ਼ਿੰਦਗੀਆਂ ਜੁੜੀਆਂ ਨੇ। ਪੈਲੀ ਗਹਿਣੇ ਪਾ ਕੇ ਤੇ ਉਹ ਦਾ ਜੋ ਜਵਾਕ ਦਾ ਬਾਹਰ ਗਿਆ ਸੀਗਾ ਤੇ ਉਸ ਦੀ ਜ਼ਮੀਨ ਵੀ ਛਡਾਈ ਨਹੀਂ ਗਈ ਹਾਲੇ ਤੱਕ।
ਪਰਿਵਾਰ ਦੇ ਕੀ ਹਾਲਾਤ ਹੈ ਇਸ ਟਾਈਮ?
ਜਿਹੜਾ ਵਾ ਇਸ ਵਕਤ ਪੂਰਾ ਸਦਮੇ ਦੇ ਵਿੱਚ ਆ। ਪਰਿਵਾਰ ਜਿਹੜਾ ਗੱਲਬਾਤ ਕਰਨ ਲਈ ਵੀ ਤਿਆਰ ਨਹੀਂ ਹੈਗਾ ਕਿ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਉਹਨਾਂ ਜਿਨ੍ਹਾਂ ਨੂੰ ਪੰਤਾਲੀ ਸਾਲ ਦੀ ਸਜ਼ਾ ਦੀ ਬਾਰੇ ਸੁਣ ਜੇ, ਉਹ ਤੇ ਇੱਕ ਸਦਮੇ ਚੱਲ ਜੂਗਾ, ਉਹਦਾ ਉਹਦਾ ਜੀਣਾ ਮਰਨਾ ਹੋ ਜਾਂਦਾ। ਬਹੁਤ ਜ਼ਿਆਦਾ ਬੁਰੀ ਹਾਲਤ ਹੈਗੀ।
ਠੀਕ, ਓਕੇ। ਹਾਂਜੀ, ਇਹ ਇਹ ਕੀ ਦਿਲਬਾਗ ਜੀ, ਕੀ ਗੱਲਬਾਤ ਹੋਈ ਸੀ ਸਾਰੀ ਪਰਿਵਾਰ ਨਾਲ, ਮਾੜਾ ਜਿਹਾ ਦੱਸ ਦਿਓ Harjinder Singh ਬਾਰੇ।
ਉਹ ਜਿਹੜੀ ਗੱਲਬਾਤ ਹੋਈ ਹੈ ਜੀ ਪਰਿਵਾਰ ਦੇ ਨਾਲ, ਜਿਹੜਾ ਕਾਫੀ ਲੰਮੇ ਸਮੇਂ ਤੋਂ ਵਿਚਰਦੇ ਆ ਰਹੇ ਹਾਂ ਤੇ Harjinder Singh ਇੱਕ ਬਹੁਤ ਸ਼ਰੀਫ ਲੜਕਾ ਤੇ ਪਿੰਡ ਦੇ ਲੋਕਾਂ ਦੇ ਸਾਰੇ ਭੈਣ ਭਰਾਵਾਂ ਦੇ ਬਿਆਨ ਜਾਰੀ ਹੋਏ ਨੇ ਤੇ ਸੋਸ਼ਲ ਮੀਡੀਆ ਦੇ ਉੱਪਰ ਵੀ ਜਿਹੜਾ ਮੁੱਦਾ ਕਾਫੀ ਗਰਮਾਇਆ ਹੋਇਆ। ਤੁਸੀਂ ਵੇਖਿਆ ਹੋਣਾ ਕਿ ਜਿਹੜਾ ਜਿਹੜਾ Harjinder Singh ਨੂੰ ਇੱਕ ਪੱਗ ਨੂੰ ਜਿਹੜਾ ਵਾ ਬਾਰ-ਬਾਰ ਉਹੀ ਚੀਜ਼ ਉਛਾਲੀ ਜਾ ਰਹੀ ਆ। ਜਿਹੜੇ ਸਭ ਤੋਂ ਜਿਹੜੀ ਜਿਸ ਤਰ੍ਹਾਂ ਜਿੰਨਾ ਦੁੱਖ ਸਾਨੂੰ Harjinder Singh ਦਾ ਵਾ ਕਿ ਉਹ ਇਸ ਤਰ੍ਹਾਂ ਸਜ਼ਾ ਉਹਨੂੰ ਹੋਵੇਗੀ ਜਾਂ ਇਸ ਤਰੀਕੇ ਸੋਚ ਰਹੇ ਆ, ਜਿੰਨਾ ਦੁੱਖ ਸਾਨੂੰ ਉਸ ਚੀਜ਼ ਦਾ, ਓਨਾ ਦੁੱਖ ਸਾਨੂੰ ਉਹਨਾਂ ਤਿੰਨਾਂ ਜਿਹੜੀਆਂ ਜਿਹੜੀਆਂ ਜਾਨਾਂ ਇਸ ਦੁਨੀਆ ਜਾ ਚੁੱਕੀਆਂ, ਸਾਨੂੰ ਓਨਾ ਦੁੱਖ ਉਹਨਾਂ ਦਾ ਵੀ ਆ। ਕਿਉਂਕਿ ਪਰਿਵਾਰ ਦੀ ਜਿਹੜੀ ਕੰਡੀਸ਼ਨ ਹੈ ਇਸ ਵਕਤ ਬੋਲਣ ਦੇ ਯੋਗ ਨਹੀਂ ਹੈ ਕਿ ਪਰਿਵਾਰ ਬਹੁਤ ਜ਼ਿਆਦਾ ਉਹਨਾਂ ਦੀ ਹਾਲਤ ਖਰਾਬ ਹੈ।
ਹੂੰ, ਕੀ
ਤੇ ਪੰਜਾਬੀਆਂ ਨੂੰ ਅਸੀਂ ਜਿਹੜਾ ਵਾ ਕਹਿਣਾ ਚਾਹੁੰਦੇ ਜਿਹੜਾ ਪਹਿਲਾਂ ਵੀਡੀਓ ਵਾਇਰਲ ਹੋਈਆਂ ਨੇ, ਤੁਸੀਂ ਉਹ ਦੱਬ ਕੇ ਸ਼ੇਅਰ ਕਰਤੀਆਂ ਤੇ ਪਰ ਪੰਜਾਬੀਆਂ ਨੇ ਉਹ ਵੀਡੀਓ ਜਿਹੜੇ ਪੱਖ ਸੀਗੇ, ਹੁਣ ਪੰਜਾਬੀ ਉਹਨਾਂ ਦੇ ਹੱਕ 'ਚ ਵੀ ਆ ਰਹੇ ਨੇ। ਪਰ ਇਸ ਤਰ੍ਹਾਂ ਦੇ ਸੇਮ ਇਨਸੀਡੈਂਟ ਪਹਿਲਾਂ ਵੀ ਹੋਏ ਨੇ ਤੇ ਜਿਹੜੇ ਚਾਰ ਲੋਕਾਂ ਦੀ ਜਾਨ ਜਾਨਾਂ ਗਈਆਂ ਨੇ, ਪਹਿਲਾਂ ਵੀ ਇੱਕ ਗੋਰੇ ਵੱਲੋਂ ਕੀਤਾ ਗਿਆ ਉਹ, ਪਰ ਉਸ ਦੀ ਜਿਹੜੀ ਸਜ਼ਾ ਸੀ ਉਹ ਮਾਫ ਕਰ ਦਿੱਤੀ ਗਈ ਆ। ਹੁਣ ਵੀ ਵੱਖ-ਵੱਖ ਪੇਜਾਂ ਵੱਲੋਂ ਜਿਹੜਾ ਵਾ ਇੱਕ ਫੰਡਿੰਗ ਇਕੱਠੀ ਕੀਤੀ ਜਾ ਰਹੀ ਆ। ਮੈਂ ਇੱਕ ਨਾਲ ਫੰਡਿੰਗ ਦੀ ਗੱਲ ਕਰਦਾ ਕਿ ਯੂ ਐਸ ਏ ਤੋਂ ਸਵੇਰੇ ਸਾਨੂੰ ਸਾਢੇ ਪੰਜ ਵਜੇ ਦੇ ਕਰੀਬ ਕਾਲ ਆਈ ਹੈ ਇੱਕ ਰੇਡੀਓ ਚੈਨਲ ਦੇ ਮਾਧਿਅਮ ਰਾਹੀਂ। ਸਾਨੂੰ ਪਤਾ ਲੱਗਾ ਕਿ ਜਿਹੜੀ ਫੰਡਿੰਗ ਇਕੱਠੀ ਇੱਕ ਸੌ ਚੁਹੱਤਰ ਜਿਹੜੇ ਹੈਗੇ ਨੇ ਪੇਜ ਨੇ, ਉਹਨਾਂ ਵੱਲੋਂ ਫੰਡਿੰਗ ਇਕੱਠੀ ਕੀਤੀ ਜਾ ਰਹੀ ਆ। ਪਰਿਵਾਰ ਵੱਲੋਂ ਦੱਸ ਦੇਣਾ ਚਾਹੁੰਦੇ ਹਾਂ, ਹਾਲੇ ਤੱਕ ਕੋਈ ਵੀ ਕਿਸੇ ਤਰ੍ਹਾਂ ਦੇ ਕੋਈ ਆਪਦਾ ਅਕਾਊਂਟ ਨੰਬਰ ਜਾਂ ਨਾ ਬਿਆਨ ਕਿਸੇ ਵੱਲੋਂ ਵੀ ਜਾਰੀ ਨਹੀਂ ਕੀਤਾ ਗਿਆ। ਅੱਜ ਤੱਕ ਕੋਈ ਗੱਲਬਾਤ ਨਹੀਂ ਪਰਿਵਾਰ ਵੱਲੋਂ ਕੀਤੀ ਗਈ।
ਜੋ ਕਿ ਸੋਸ਼ਲ ਮੀਡੀਆ ਤੇ ਇੱਕ ਲਹਿਰ ਚੱਲਣ ਦਿੰਦੇ ਹੋ,
ਕਿਉਂਕਿ ਪਟੀਸ਼ਨ ਵਾਲੀ ਲਹਿਰ ਜਿਹੜੀ ਆ, ਇਹ ਵੀ ਇੱਕ ਵਿਦੇਸ਼ ਤੋਂ ਲਿੰਕ ਆਏ ਨੇ, ਇਸ ਦੇ ਬਾਰੇ ਵੀ ਜਿਹੜਾ ਵਾ ਨਹੀਂ, ਇਸ ਤਰ੍ਹਾਂ ਹਾਲੇ ਤੱਕ ਪੇਜ ਵੱਲੋਂ ਕੋਈ ਜਾਰੀ ਨਹੀਂ ਕੀਤਾ ਗਿਆ।
ਤੁਹਾਡੇ ਵੱਲੋਂ ਕੋਈ ਕੀਤਾ ਗਿਆ ਵਾ ਇਹ ਇਦਾਂ ਦਾ ਪੇਜ ਕੋਈ ਜਿੱਦਾਂ?
ਜਿਹੜੇ ਵਿਦੇਸ਼ ਤੋਂ ਜਿਹੜੇ ਸਾਨੂੰ ਲਿੰਕ ਆ ਰਹੇ ਨੇ, ਪਰ ਉਹ ਸਾਰੇ ਜਿਹੜੇ ਆ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੇ ਕਿ ਸਪੋਰਟ ਕੀਤੀ ਜਾ ਰਹੀ ਹੈ ਕਿ ਪੰਜਾਬੀਓ ਤੁਸੀਂ ਜਿਹੜਾ Harjinder Singh ਦੀ ਸਪੋਰਟ ਕਰੋ ਤੇ ਜਿੱਦਾਂ ਵੀ ਹੋ ਸਕਦਾ ਵਾ ਉਸ ਦੀ ਆਪਾਂ ਵੱਧ ਤੋਂ ਵੱਧ ਸਪੋਰਟ ਕਰੀਏ ਕਿ ਆਪਾਂ ਵੀਡੀਓ ਜਿਹੜੀਆਂ ਪਾਈਏ ਤੇ ਸਰਕਾਰ ਨੂੰ ਜਿਹੜਾ ਵਾ ਅਪੀਲ ਕਰੀਏ ਕਿ ਉਸ ਤਰੀਕੇ ਨਾਲ ਜਿਹੜੇ ਸਾਡੀਆਂ ਸਿੱਖ ਸੰਸਥਾਵਾਂ ਨੇ, ਜਥੇਬੰਦੀਆਂ ਨੇ, ਉਹਨਾਂ ਨੂੰ ਵੱਧ ਤੋਂ ਵੱਧ ਸਾਡੀ ਅਪੀਲ ਹੈ ਕਿ ਉਸ ਨੌਜਵਾਨ ਦੀ ਆਪਾਂ ਜਾਨ ਬਚਾਈਏ। ਅਠਾਈ ਸਾਲ ਉਹਦੀ ਉਮਰ ਆ ਤੇ ਜੇਕਰ ਪੰਤਾਲੀ ਸਾਲ ਦੀ ਉਹਨੂੰ ਸਜ਼ਾ ਹੋ ਜਾਂਦੀ ਆ ਤਾਂ ਉਸ ਦੇ ਰਿਸ਼ਤੇਦਾਰ, ਭੈਣ ਭਰਾ, ਜਿਹੜੇ ਆਪਦੇ ਪਰਿਵਾਰ, ਉਸ ਦਾ ਤਾਂ ਜਿਊਣਾ ਅੱਜ ਹੀ ਮ- ਖਤਮ ਹੋ ਜਾਂਦਾ ਵਾ ਤੇ ਉਸ ਦੇ ਨਾਲ ਕਿੰਨੀਆਂ ਜ਼ਿੰਦਗੀਆਂ ਜ਼ਿੰਦਗੀਆਂ ਜੁੜੀਆਂ ਨੇ। ਪੈਲੀ ਗਹਿਣੇ ਪਾ ਕੇ ਤੇ ਉਹ ਜ- ਉਹਦਾ ਜੋ ਜਵਾਕ ਦਾ ਪ- ਬਾਹਰ ਗਿਆ ਸੀਗਾ ਤੇ ਉਸ ਦੀ ਜ਼ਮੀਨ ਵੀ ਛਡਾਈ ਨਹੀਂ ਗਈ ਹਾਲੇ ਤੱਕ।
ਪਰਿਵਾਰ ਦੇ ਕੀ ਹਾਲਾਤ ਹੈ ਇਸ
ਜਿਹੜਾ ਵਾ ਇਸ ਵਕਤ ਪੂਰਾ ਸਦਮੇ ਦੇ ਵਿੱਚ ਆ। ਪਰਿਵਾਰ ਜਿਹੜਾ ਗੱਲਬਾਤ ਕਰਨ ਲਈ ਵੀ ਤਿਆਰ ਨਹੀਂ ਹੈਗਾ ਕਿ ਉਹਨਾਂ ਨੂੰ ਪਤਾ ਨਹੀਂ ਲੱਗ ਰਿਹਾ ਕਿ ਉਹਨਾਂ ਦੀ ਜਿਨ੍ਹਾਂ ਨੂੰ ਪੰਤਾਲੀ ਸਾਲ ਦੀ ਸਜ਼ਾ ਦੀ ਬਾਰੇ ਸੁਣ ਜੇ ਉਹ ਤੇ ਇੱਕ ਸਦਮੇ ਚੱਲ ਜੂਗਾ, ਉਹਦਾ ਉਹਦਾ ਜੀਣਾ ਮਰਨਾ ਹੋ ਜਾਂਦਾ। ਬਹੁਤ ਜ਼ਿਆਦਾ ਅ, ਬੁਰੀ ਹਾਲਤ ਹੈਗੀ।
ਠੀਕ, ਓਕੇ।